ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਜਿੰਨੇ ਵੀ ਆਪਣੇ ਫੇਸਬੁੱਕ ਪੇਜ ਜਾਂ YouTube channel ਦੇ ਰਾਹੀਂ ਇਸ ਵੀਡੀਓ ਨੂੰ ਦੇਖ ਰਹੇ ਹੋ। ਦੋਸਤੋ, ਅੱਜ ਆਪਾਂ ਤੁਹਾਨੂੰ ਤਿੰਨ ਮਾਰਵਾੜੀ ਘੋੜੀਆਂ ਦਿਖਾਉਣੀਆਂ ਨੇ, ਬਹੁਤ ਜ਼ਿਆਦਾ ਚੰਗੀਆਂ, ਜਿਨ੍ਹਾਂ ਦਾ ਰੇਟ ਬੜਾ ਵਾਜਬ ਆ। ਘੋੜੀਆਂ ਚੰਗੀਆਂ ਬਹੁਤ ਨੇ। ਇੱਕ ਤਾਂ ਆਹ ਪੰਜ ਕਲਿਆਣੀ ਕਾਲੀ ਘੋੜੀ ਆ ਦੋਸਤੋ, ਤੇ ਇੱਕ ਤੁਹਾਨੂੰ ਆਪਾਂ ਮੱਝੂਕੇ ਬਲੱਡ ਲਾਈਨ ਦੀ ਨੀਲੀ ਘੋੜੀ ਦਿਖਾਵਾਂਗੇ, ਗੱਬਣ ਚੈੱਕ ਪਾਸ, ਤੇ ਤੀਜੀ ਆਹ ਵਛੇਰੀ ਆ ਕਾਲੇ ਰੰਗ ਦੀ। ਸੋ ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ। ਪਹਿਲਾਂ ਆਪਾਂ ਗੱਲਬਾਤ ਐਸ ਮੱਝੂਕੇ ਬਲੱਡ ਲਾਈਨ ਦੀ ਨੀਲੀ ਘੋੜੀ ਬਾਰੇ ਕਰਦੇ ਹਾਂ। ਘੋੜੀ ਬਣਤਰਾਂ ਦੀ ਬਹੁਤ ਜ਼ਿਆਦਾ ਚੰਗੀ ਆ, ਬਾਡੀ ਬਣਤਰ ਬਹੁਤ ਜ਼ਿਆਦਾ ਖੁੱਲੀ ਆ, ਮੂੰਹ ਮਹਾਂਦਰੇ ਦੀ ਸੋਹਣੀ ਆ, ਤੇ ਮਜ਼ਬੂਤੀ ਤਾਂ ਆਪਾਂ ਨੂੰ ਪਤਾ ਵੀ ਮੱਝੂਕੇ ਬਲੱਡ ਲਾਈਨ ਦੇ ਵਿੱਚ ਹੁੰਦੀ ਹੋਈ ਆ। ਤੋਰੇ ਦੇ ਹੱਕ ਨੂੰ ਘੋੜੀ ਬਹੁਤ ਜ਼ਿਆਦਾ ਚੰਗੀ ਆ। ਇਹ ਘੋੜੀ ਦੀ ਉਮਰ ਚਾਰ ਦੰਦ ਆ ਦੋਸਤੋ, ਤੇ ਕੱਦ ਇਹਦਾ ਇਕਾਹਠ ਇੰਚ ਆ। ਅੱਠ ਮਹੀਨਿਆਂ ਦੀ ਇਹ ਗੱਭਣ ਚੈੱਕ ਪਾਸ ਆ। ਰੋਪੜ ਆ ਘੋੜਾ, ਰਣੀਏ ਵਾਲੇ ਦਿਲਬਾਗ ਦਾ ਬੱਚਾ ਬਾਈ ਕੋਹਲੀ ਦੇ ਕੋਲੇ। ਸੋ ਉਸ ਘੋੜੇ ਤੋਂ ਇਹ ਅੱਠ ਮਹੀਨਿਆਂ ਤੋਂ ਉੱਤੇ ਗੱਭਣ ਚੈੱਕ ਪਾਸ ਹੋ ਗਈ ਮਿੱਤਰੋ। ਘੋੜੀ ਦੇ ਵਿੱਚ ਨਖਰਾ ਨੁਖਰਾ ਬਹੁਤ ਜ਼ਿਆਦੇ ਆ, ਸੋਹਣੀ ਵੀ ਆ ਘੋੜੀ, ਮਜ਼ਬੂਤ ਵੀ ਆ, ਲੈਂਥ ਵੀ ਚੰਗੀ ਆ, ਬਾਡੀ ਬਣਤਰ ਦੀ ਖੁੱਲੀ ਬਹੁਤ ਆ, ਤੇ ਵੈਸੇ ਸੁਭਾਅ ਦੀ ਸਾਊ ਸੀਲ ਆ। ਸਵਾਰੀ ਦੇ ਹੱਕ ਨੂੰ, ਤੋਰੇ ਦੇ ਹੱਕ ਨੂੰ ਸ਼ੋਅ ਕੁਆਲਿਟੀ ਘੋੜੀ ਆ ਮਿੱਤਰੋ। ਆ ਤੁਸੀਂ ਦੇਖੋਗੇ, ਬੰਦਾ ਤੋਰਨ ਵਾਲਾ ਚਾਹੀਦਾ। ਰੇਵੀਆ ਚਾਲ ਬਹੁਤ ਸੋਹਣੀ ਤੁਰਦੀ ਆ, ਅੱਕਦੀ ਥੱਕਦੀ ਨਹੀਂ, ਜਮਾਂ ਐਨ ਨਜ਼ਾਰਾ ਲਿਆ ਦਿੰਦੀ ਆ। ਬੰਦਾ ਬੈਠਣ ਵਾਲਾ ਹੋਵੇ, ਖੁੱਲ੍ਹ ਕੇ ਘੋੜੀ ਨੂੰ ਤੋਰਨ ਵਾਲਾ ਹੋਵੇ, ਘੋੜੀ ਤਾਂ ਕਹਿੰਦੀ ਆ ਵੀ ਮੇਰੇ ਉੱਤੇ ਉਹ ਬੰਦਾ ਬੈਠੇ ਜਿਹੜਾ ਮੈਨੂੰ ਬਹੁਤ ਦੂਰ ਤੱਕ ਤੋਰ ਕੇ ਲਿਆਵੇ। ਸੋ ਸਵਾਰੀ ਦੇ ਹੱਕ ਨੂੰ ਜਮਾਂ ਬਹੁਤ ਜ਼ਿਆਦਾ ਚੰਗੀ ਆ ਘੋੜੀ, ਬਰੀਡਿੰਗ ਦੇ ਹੱਕ ਨੂੰ ਵੀ ਚੰਗੀ ਆ। ਨਵਾਂ ਹਾਣ ਆ ਮਿੱਤਰੋ। ਤੇ ਦੂਜੀ ਆਹ ਇਹ ਜਿਹੜੀ ਵਛੇਰੀ ਆ, ਇਹ ਚਾਰ ਦੰਦ ਹੋ ਗਈ ਮਿੱਤਰੋ, ਚਾਰ ਦੰਦ ਹੋਈ ਆ ਇਹ, ਤੇ ਇਹਦੀ ਜਿਹੜੀ ਹਾਈਟ ਆ ਇਕਾਹਠ ਪਲੱਸ ਆ। ਇਹ ਇੱਕ ਮਹੀਨਾ ਪਹਿਲਾਂ ਮੇਟ ਕਰਾਈ ਆ, ਮਹੀਨਾ ਇਹਨੂੰ ਮੇਟ ਕਰਾਈ ਨੂੰ ਹੋ ਗਿਆ। ਰਣੀਏ ਵਾਲੇ ਦੇਵਰਾਜ ਦਾ ਬੱਚਾ ਜਿਹੜਾ ਖਾਈ ਪਿੰਡ ਮਹਿਰਾਬ, ਉਸ ਵਛੇਰੇ ਤੋਂ ਇਹ ਮੇਟ ਕਰਾਈ ਆ ਦੋਸਤੋ। ਤੇ ਤੁਸੀਂ ਇਸ ਵਛੇਰੀ ਨੂੰ ਵੀ ਚੈੱਕ ਪਾਸ ਕਰਾ ਕੇ ਲੈ ਸਕਦੇ ਹੋ, ਗੱਲਬਾਤ ਰੇਟ ਦੀ ਉਸ ਹਿਸਾਬ ਨਾਲ ਹੋ ਜੂ। ਬਣਤਰਾਂ ਇਹ ਵਛੇਰੀਆਂ ਦੀ ਵੀ ਚੰਗੀਆਂ ਨੇ, ਲੰਮੀ ਲੰਜੀ ਬੜੀ ਆ, ਰੰਗ ਵੀ ਇਹਦਾ ਪੱਕਾ ਗਾ, ਜਮਾ ਸ਼ਾਹ ਕਾਲਾ ਰੰਗ ਆ, ਤੇ ਮੱਥੇ ਇਹਦੇ ਥੋੜਾ ਜਿਹਾ ਫੁੱਲ ਆ ਜਾਂ ਤਿਲਕ ਤੋੜ ਵੀ ਆਪਾਂ ਇਹਨੂੰ ਕਹਿ ਸਕਦੇ ਆ। ਬਾਲ ਭੌਰੀਆਂ ਦੀ ਇਹ ਵੀ ਬਿਲਕੁਲ ਸਾਫ਼ ਆ, ਤੇ ਹੱਡਾਂ ਪੈਰਾਂ ਦੀ ਇਹ ਵੀ ਮਜ਼ਬੂਤ ਆ। ਲੈਂਥ ਚੰਗੀ ਆ, ਧੌਣ ਬੜੀ ਲੰਮੀ ਆ, ਕੰਨ ਕੁੰਨ ਇਹਦੇ ਜੁੜਮੇ ਆ, ਇਹਦੇ ਬਾਰੇ ਵੀ ਤੁਸੀਂ ਗੱਲਬਾਤ ਕਰ ਸਕਦੇ ਹੋ। ਤੇ ਤੀਜੀ ਆ ਮਿੱਤਰੋ ਆਹ ਪੰਜ ਕਲਿਆਣੀ ਘੋੜੀ। ਇਸ ਘੋੜੀ ਦੇ ਵਿੱਚ ਵੀ ਨਖਰਾ ਨੁਖਰਾ ਬੜਾ ਹੈਗਾ। ਉਮਰ ਇਹਦੀ ਪੰਜ ਸਾਲ ਆ, ਤੇ ਇਹਦਾ ਕੱਦ ਵੀ ਇਕਾਹਠ ਦੇ ਲੰਮਸਮ ਆ, ਇਕਾਹਠ ਇੰਚ ਇਸ ਘੋੜੀ ਦੀ ਹਾਈਟ ਆ। ਤਿੰਨੇ ਘੋੜੀਆਂ ਕੋਈ ਇਕਾਹਠ ਇੰਚ ਆ, ਕੋਈ ਇਕਾਹਠ ਪਲੱਸ ਆ, ਇੱਥੇ ਜੇ ਕੱਦ ਆ ਤਿੰਨੇ ਘੋੜੀਆਂ ਦੇ। ਸੋ ਇਹ ਘੋੜੀ ਵੀਹ ਦਿਨ ਪਹਿਲਾਂ ਮੇਟ ਕਰਾਈ ਆਗੀ, ਰਾਜ ਭਾਗ ਘੋੜੇ ਦਾ ਬੱਚਾ ਗਾ, ਉਹ ਤੋਂ ਵਛੇਰਾ ਗਾ ਬਹੁਤ ਜ਼ਿਆਦਾ ਚੰਗਾ। ਸੋ ਇਹ ਤਿੰਨੇ ਘੋੜੀਆਂ ਮਿੱਤਰੋ ਬਰਨਾਲੇ ਏਰੀਏ ਦੇ ਵਿੱਚ ਆ, ਪਿੰਡ ਭੱਦਲਵੱਡ, satvir singh ji ਦਾ ਆਪਾਂ ਕੰਟੈਕਟ ਨੰਬਰ ਦੇਤਾ ਮਿੱਤਰੋ। barnala ਤੋਂ ਤਕਰੀਬਨ ਇਹ ਜਿਹੜਾ ਪਿੰਡ ਆ ਛੇ ਕਿਲੋਮੀਟਰ ਦੂਰ ਆ। ਜਦੋਂ ਆਪਾਂ ਰਾਏਕੋਟ ਵਾਲੇ ਪਾਸੇ ਨੂੰ ਲੁਧਿਆਣੇ ਵਾਲੇ ਮੇਨ ਹਾਈਵੇ ਤੇ ਆਉਣੇ ਆ, ਉਹਦੇ ਉੱਤੇ ਪਿੰਡ ਪੈ ਜਾਂਦਾ, ਸੰਘੇੜਿਆਂ ਤੋਂ ਬਾਅਦ ਆਉਂਦਾ ਪਿੰਡ ਇਹ। ਸੋ ਕਾਲ ਕਰ ਲਿਓ। ਰਾਏਕੋਟ ਤੋਂ ਤਕਰੀਬਨ ਇਹ ਪੱਚੀ ਛੱਬੀ ਕਿਲੋਮੀਟਰ ਦੂਰ ਆ ਪਿੰਡ, ਰੋਡ ਦੇ ਉੱਤੇ ਹੀ ਆ। ਫੋਨ ਨੰਬਰ ਨੋਟ ਕਰ ਲਓ, ਅਠਾਨਵੇਂ ਇੱਕ ਪਚਵੰਜਾ ਜ਼ੀਰੋ ਸਤਾਸੀ ਜ਼ੀਰੋ ਚਾਰ। ਤਿੰਨੇ ਘੋੜੀਆਂ ਚੰਗੀਆਂ ਬਹੁਤ ਨੇ, ਸਵਾਰੀ ਦੀਆਂ ਵੀ ਚੰਗੀਆਂ ਨੇ, ਬਾਲ ਭੌਰੀਆਂ ਦੀਆਂ ਸਾਫ਼ ਨੇ, ਬਾਡੀਦਾਰ ਘੋੜੀਆਂ ਨੇ, ਕੰਨ ਕੁੰਨ ਸ਼ੌਕੀਨ ਆ, ਭਾਅ ਦੇ ਵਿੱਚ ਤੁਹਾਨੂੰ ਮਿਲ ਜਾਣਗੀਆਂ। ਨੰਬਰ ਆਪਾਂ satvir singh ji ਦਾ ਸਕਰੀਨ ਦੇ ਉੱਤੇ ਦੇਤਾ, ਕਾਲ ਕਰ ਲਿਓ। ਇੱਕ ਵਾਰ ਮੈਂ ਫਿਰ ਤੁਹਾਨੂੰ ਦੱਸ ਦਿੰਨਾ, ਅਠਾਨਵੇਂ ਇੱਕ ਪਚਵੰਜਾ ਜ਼ੀਰੋ ਸਤਾਸੀ ਜ਼ੀਰੋ ਚਾਰ। ਆ ਨੀਲੀ ਘੋੜੀ ਆ ਜਿਹੜੀ ਮੱਝੂਕੇ ਲਾਈਨ ਦੀ, ਅੱਠ ਮਹੀਨਿਆਂ ਤੋਂ ਉੱਤੇ ਗੱਭਣ, ਚੈੱਕ ਪਾਸ ਹੋ ਗਈ ਮਿੱਤਰੋ। ਇਹਦੇ ਬਾਰੇ ਵੀ ਤੁਸੀਂ ਗੱਲਬਾਤ ਕਰ ਸਕਦੇ ਹੋ। ਘੋੜੀ ਦੇ ਵਿੱਚ ਨਖਰਾ ਚੈੱਕ ਕਰੋ ਤੁਸੀਂ, ਬਿੱਡ ਬਾਡੀ ਦੀ ਬੜੀ ਖੁੱਲੀ ਆ। ਜਿਹੜੇ ਚਾਹਵਾਨ ਸੱਜਣ ਕੋਈ ਇੱਕ ਰੰਗੀ ਨੀਲੀ ਘੋੜੀ ਖਰੀਦਣ ਦੇ ਚਾਹਵਾਨ ਹੁੰਦੇ ਆ, ਤਾਂ ਘੋੜੀ ਚੰਗੀ ਬਹੁਤ ਆ, ਕੰਨਾਂ ਕੁੰਨਾਂ ਦੀ ਸ਼ੌਕੀਨ ਆ ਤੇ ਮੱਥੇ ਤੇ ਇਹਦੇ ਪਟਾ ਜਾ ਵੀ ਬਣਦਾ। ਸੋ ਕਾਲ ਕਰ ਲਿਓ, ਨੰਬਰ ਆਪਾਂ ਸਕਰੀਨ ਤੇ ਦੇਤਾ।